ਤੁਹਾਡੇ ਟਿੱਕਾ ਲੱਗਾ ਹੋਇਆ ਹੈਗਾ, ਤਿਰੰਗਾ ਨਾਲ ਰਾਮ ਜੀ ਦਾ ਝੰਡਾ, ਤੁਹਾਨੂੰ ਦੇਖ ਕੇ ਬਹੁਤ ਅੱਛਾ ਲੱਗ ਰਿਹਾ। ਉੱਪਰੋਂ ਤੁਸੀਂ ਇਹ ਵੀ ਕਹਿ ਰਹੇ ਹੋ ਕਿ ਹਾਂ, ਕਿਸਾਨਾਂ ਦੀ ਜਾਇਜ਼ ਮੰਗ ਮੰਨ ਲੈਣੀ ਚਾਹੀਦੀ ਹੈ। ਇੱਕ ਸਹੀ ਹਿੰਦੁਸਤਾਨੀ ਆ ਜਿਹੜਾ ਸਹੀ ਦੇਸ਼ ਨੂੰ, ਮੁਲਕ ਨੂੰ ਪਿਆਰ ਕਰਦਾ ਹੈਗਾ, ਉਹ ਆਪਣੇ ਲੋਕਾਂ ਨਾਲ ਪਿਆਰ ਕਰਦਾ।
ਉੱਤੇ ਆਪਣਾ ਰਾਸ਼ਟਰ ਧਰਮ ਹੈਗਾ, ਉਹਦੇ ਨੀਚੇ ਆਪਣਾ ਧਰਮ ਹੈ, ਕਿ ਉਹ ਰਾਸ਼ਟਰ ਧਰਮ ਤੋਂ ਉੱਤੇ ਕੋਈ ਧਰਮ ਨਹੀਂ ਹੈਗਾ। ਸਾਡਾ ਦੇਸ਼ ਬਚੇਗਾ ਤਾਂ ਹੀ ਬਾਕੀ ਧਰਮ ਚੱਲਣਗੇ।
ਆਪਣੀ ਇੱਕ ਵੱਖਰੀ ਯਾਤਰਾ ਤੇ ਰਿਟਾਇਰਮੈਂਟ ਤੋਂ ਬਾਅਦ ਕਹਿੰਦੇ ਵੀ ਜਿਹੜੀ ਜ਼ਿੰਦਗੀ ਹੈ ਇਹਨੂੰ ਚੰਗੇ ਲੇਖੇ ਲਾਣਾ ਹੈ ਤੇ ਬਹੁਤ ਅੱਛਾ ਆਪਣਾ ਤਹੱਈਆ ਕਰ ਰਹੇ ਨੇ। ਇਹਨਾਂ ਦਾ ਜਿਹੜਾ ਸੰਘਰਸ਼ ਹੈ, ਇਹਨਾਂ ਦੀ ਸੋਚ ਹੈ, ਇਹ ਕਾਫੀ ਲੋਕਾਂ ਤੱਕ ਪਹੁੰਚੇ, ਇਹੀ ਦੁਆ ਕਰਦੇ ਹਾਂ। ਸੋ ਕਿਸਾਨ ਅੰਦੋਲਨ ਦੇ ਵਿੱਚ ਬਹੁਤ ਸਾਰੇ ਰੰਗ ਵੇਖਣ ਨੂੰ ਮਿਲ ਰਹੇ ਨੇ। ਸਾਡੇ ਨਾਲ ਬਾਲੀ ਜੀ ਨੇ। ਬਾਲੀ ਜੀ, ਤੁਸੀਂ ਆਪਣਾ ਇੱਕ ਵਾਰੀ ਪਿਛੋਕੜ ਦੱਸੋ, ਅੰਦੋਲਨ 'ਚ ਪਹੁੰਚੇ ਹੋ, ਬਹੁਤ ਜ਼ਿਆਦਾ ਸਾਈਕਲ ਚਲਾਉਂਦੇ ਹੋ?
ਹਾਂਜੀ ਜੀ, ਮੈਂ ਐਕਚੁਅਲੀ ਅੰਬਾਲੇ ਦਾ ਰਹਿਣ ਵਾਲਾ, ਪਿੱਛੇ ਏਅਰ ਫੋਰਸ ਤੋਂ ਰਿਟਾਇਰ ਹੈਗਾ ਵਾਂ ਤੇ ਡੇਲੀ 100 ਕਿਲੋਮੀਟਰ ਚਲਾਨਾ। ਅੱਜ ਵੀ ਇੱਧਰੋਂ ਨਿਕਲ ਰਿਹਾ ਸੀ ਤੇ ਮੈਂ ਕਿਹਾ ਆਪਣਾ ਅੰਦੋਲਨ ਦਾ ਕਾਫੀ ਉਹ ਹੈਗਾ ਹੈ, ਜ਼ੋਰ ਹੈ, ਤੇ ਮੈਂ ਕਿਹਾ ਇੱਧਰ ਦੇਖਦੇ ਜਾਂਦੇ ਹਾਂ ਕਿ ਮਾਹੌਲ ਕੀ ਹੈਗਾ ਔਰ ਤੇ ਬਸ ਉਹੀਓ ਇੱਧਰ ਫਿਰ ਤੁਹਾਡੇ ਨਾਲ ਮੁਲਾਕਾਤ ਹੋ ਗਈ।
ਬਿਲਕੁਲ ਬਿਲਕੁਲ ਵੀਰੇ, ਤੁਸੀਂ ਤਿਰੰਗਾ ਲਾਇਆ, ਬਿਲਕੁਲ ਸਾਡੇ ਦੇਸ਼ ਦਾ ਝੰਡਾ ਆ, ਸਾਡਾ ਮਾਣ ਆ, ਨਾਲ ਸ਼੍ਰੀ ਰਾਮ ਜੀ ਦਾ ਵੀ ਲਾਇਆ। ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਰਾਮ ਜੀ ਦਾ ਮੰਦਿਰ ਬਣਿਆ।
ਮੈਂ ਬ੍ਰਦਰ, ਮੇਰੀ ਸੋਚ ਦੇਖੋ, ਡਿਫੈਂਸ ਤੋਂ ਹੋਣ ਦੇ ਕਾਰਨ ਮੇਰੀ ਸੋਚ ਇਹ ਹੈਗੀ, ਤੁਸੀਂ ਇਹ ਸਿੰਬੋਲਿਕ ਮੈਂ ਲਾਇਆ ਹੋਇਆ ਹੈ, ਉੱਤੇ ਆਪਣਾ ਰਾਸ਼ਟਰ ਧਰਮ ਹੈਗਾ, ਉਹਦੇ ਨੀਚੇ ਆਪਣਾ ਧਰਮ ਹੈ, ਕਿ ਉਹ ਰਾਸ਼ਟਰ ਧਰਮ ਤੋਂ ਉੱਤੇ ਕੋਈ ਧਰਮ ਨਹੀਂ ਹੈਗਾ। ਸਾਡਾ ਦੇਸ਼ ਬਚੇਗਾ ਤਾਂ ਹੀ ਬਾਕੀ ਧਰਮ ਚੱਲਣਗੇ।
ਦੇਸ਼ ਕਿਵੇਂ ਬਚੇਗਾ, ਤੁਹਾਨੂੰ ਕੀ ਲੱਗਦਾ? ਕਿਉਂਕਿ ਦੇਸ਼ ਦਾ ਅਹਿਮ ਹਿੱਸਾ ਹੁੰਦੇ ਨੇ ਕਿਸਾਨ।
ਹਾਂਜੀ
ਕਿਸਾਨ ਆਪਣੇ ਐਮਐਸਪੀ ਦੇ ਲਈ ਜੂਝ ਰਹੇ ਨੇ।
ਹਾਂਜੀ।
ਜੇ ਇਹੀ ਨਹੀਂ ਰਹਿਣਗੇ, ਇਹ ਇਦਾਂ ਦੇ ਬਿਜ਼ਨਸ ਹੀ ਖਤਮ ਹੋ ਜਾਣਗੇ। ਜੇ ਦੇਸ਼ ਦੀ ਰੀੜ੍ਹ ਦੀ ਹੱਡੀ ਮੰਨੇ ਜਾਂਦੇ, ਇਹ ਟੁੱਟ ਜੂਗੀ, ਦੇਸ਼ ਕਿਵੇਂ ਚੱਲੇਗਾ?
ਦੇਖੋ, ਦੋ ਮੇਨ ਸਤੰਭ ਹੈਗੇ ਵੇ, ਦੋ ਕੀ ਚਾਰ ਕਹਿ ਸਕਦੇ ਹਾਂ ਆਪਾਂ ਦੇਸ਼ ਦੇ ਮੇਨ ਸਤੰਭ ਜਿਹੜੇ ਹੈਗੇ ਵੇ, ਜੈ ਜਵਾਨ ਜੈ ਕਿਸਾਨ ਔਰ ਮੀਡੀਆ, ਮੀਡੀਆ ਜਿਹੜਾ ਜਨਤਾ ਦੀ ਆਵਾਜ਼ ਸਰਕਾਰ ਤੱਕ ਪਹੁੰਚਾਉਂਦਾ ਹੈਗਾ, ਔਰ ਸਾਡੀ ਜੁਡੀਸ਼ਰੀ ਜਿਹੜੀ, ਇਹ ਚਾਰ ਚੀਜ਼ਾਂ ਮਿਲ ਕੇ ਦੇਸ਼ ਨੂੰ ਕੰਟਰੋਲ ਕਰ ਰਹੀਆਂ ਹੈਗੀਆਂ ਔਰ ਇਹਨਾਂ ਤੇ ਹੀ ਦੇਸ਼ ਟਿਕਿਆ ਹੋਇਆ ਹੈਗਾ। ਤੇ ਇਹਨਾਂ ਚਾਰਾਂ ਦੀ ਮੰਗ ਤੇ ਜਿਹੜੀ ਵੀ ਜਾਇਜ਼ ਮੰਗ ਹੈਗੀ ਉਹ ਜ਼ਰੂਰ ਮੰਨਣੀ ਚਾਹੀਦੀ ਹੈ ਤਾਂ ਕਿ ਦੇਸ਼ ਜਿਹੜਾ ਹੈਗਾ ਤਰੱਕੀ ਕਰੇ ਤੇ ਬੁਲੰਦੀਆਂ ਛੂਏ।
ਬਿਲਕੁਲ, ਤੁਸੀਂ ਅੰਬਾਲਾ ਰਹਿੰਦੇ ਹੋ, ਪਿਛਲੀ ਵਾਰੀ ਵੀ ਅੰਦੋਲਨ ਅੰਬਾਲੇ ਤੋਂ ਹੋ ਕੇ ਨਿਕਲਿਆ ਸੀਗਾ, ਹੁਣ ਵੀ ਅੰਬਾਲੇ ਵੱਲ ਨੂੰ ਜਾ ਰਹੇ ਹਾਂ ਤਾਂ ਕਿ ਦਿੱਲੀ ਪਹੁੰਚ ਸਕੀਏ। ਮੋਦੀ ਸਾਹਿਬ ਦਾ ਵਤੀਰਾ ਕਿਵੇਂ ਤੁਹਾਨੂੰ ਲੱਗਦਾ, ਜਿਸ ਤਰੀਕੇ ਟਰੀਟ ਕੀਤਾ ਜਾ ਰਿਹਾ ਹੈ ਇਹਨਾਂ ਕਿਸਾਨਾਂ ਦੇ ਨਾਲ? ਕਿਉਂਕਿ ਇਕੱਲੇ ਪੰਜਾਬ ਦੇ ਨਹੀਂ, ਤੁਹਾਡੇ ਈਵਨ ਹਰਿਆਣਾ ਦੇ ਕਿਸਾਨ ਨੇ, ਬਹੁਤ ਸੂਬੇ, ਪੂਰੇ ਦੇਸ਼ ਦਾ ਕਿਸਾਨ।
ਮੇਰਾ ਸੋਚ ਹੈ ਜੀ, ਦੇਖੋ ਆਪਾਂ ਡੈਮੋਕ੍ਰੈਟਿਕ ਕੰਟਰੀ 'ਚ ਹੈਗੇ ਆ ਤੇ ਆਪਣੀ ਮੰਗ ਰੱਖਣ ਦਾ ਹੱਕ ਤੇ ਹਰੇਕ ਨੂੰ ਹੈਗਾ। ਅਗਰ ਕੋਈ ਸ਼ਾਂਤੀਪੂਰਵਕ ਪ੍ਰਦਰਸ਼ਨ ਕਰਨਾ ਚਾਹੁੰਦਾ ਹੈਗਾ ਜਾਂ ਕਿੱਥੇ ਜਿਵੇਂ ਜੰਤਰ ਮੰਤਰ ਤੇ ਵੀ ਪ੍ਰਦਰਸ਼ਨ ਹੁੰਦੇ ਰਹਿੰਦੇ ਹੈਗੇ, ਤੇ ਜਾਣ ਤੋਂ ਰੋਕਣਾ ਨਹੀਂ ਚਾਹੀਦਾ। ਮਤਲਬ ਇਹ ਮੇਰੀ ਪਰਸਨਲ ਰਾਏ ਇਹੋ ਹੈਗੀ ਹੈ ਕਿ ਅਗਰ ਕੋਈ ਪ੍ਰੋਟੈਸਟ ਕਰ ਰਿਹਾ ਹੈ, ਆਪਣੀ ਡਿਮਾਂਡ ਰੱਖਣਾ ਚਾਹੁੰਦਾ ਹੈਗਾ, ਮੰਨਣਾ ਨਾ ਮੰਨਣਾ ਬਾਅਦ ਦੀ ਗੱਲ ਹੈ, ਪਹਿਲੇ ਗੱਲ ਤੇ ਸੁਣਨੀ ਚਾਹੀਦੀ ਹੈਗੀ ਹੈ। ਔਰ ਜਿਵੇਂ ਹਰ ਬੰਦੇ ਦਾ ਰੋਜ਼ਗਾਰ ਜੁੜਿਆ ਹੋਇਆ ਹੈ, ਕਿਸਾਨ ਨੂੰ ਅੰਨਦਾਤਾ ਕਿਹਾ ਜਾਂਦਾ ਹੈ, ਜਵਾਨ ਨੂੰ ਆਪਣਾ ਦੇਸ਼ ਦਾ ਰਕਸ਼ਕ ਕਿਹਾ ਜਾਂਦਾ ਹੈਗਾ, ਤੇ ਅਗਰ ਆਪਾਂ ਇਹਨਾਂ ਦੋ ਤਬਕਿਆਂ ਨੂੰ ਇਗਨੋਰ ਕਰਾਂਗੇ ਤੇ ਫਿਰ ਮੁਸ਼ਕਿਲ ਹੈਗਾ, ਮੁਸ਼ਕਿਲ ਹੋ ਜਾਏਗਾ।
ਤੁਹਾਨੂੰ ਦੇਖ ਕੇ ਬਹੁਤ ਅੱਛਾ ਲੱਗ ਰਿਹਾ। ਤੁਸੀਂ ਰੋਜ਼ ਕਿੰਨਾ ਸਾਈਕਲ ਚਲਾਉਂਦੇ ਹੋ?
ਬ੍ਰਦਰ, ਮੈਂ ਘੱਟ ਤੋਂ ਘੱਟ 100 ਕਿਲੋਮੀਟਰ ਰੋਜ਼ ਚਲਾਉਂਦਾ ਵਾਂ। ਪਿਛਲੇ ਸਾਲ ਮੈਂ 48,833 ਕਿਲੋਮੀਟਰ ਚਲਾਇਆ ਹੈਗਾ। ਅੱਜ ਮੇਰਾ 648ਵਾਂ ਦਿਨ ਹੈਗਾ। ਮੇਨ ਮਕਸਦ ਜਿਹੜਾ ਹੈਗਾ ਮੇਰਾ ਇੰਨਾ ਚਲਾਉਣ ਦਾ, ਏਅਰ ਫੋਰਸ ਮੈਂ ਬਾਡੀ ਬਿਲਡਿੰਗ ਕਰਦਾ ਰਿਹਾ, ਹੁਣ ਸਾਈਕਲਿੰਗ ਦਾ ਮੇਨ ਮਕਸਦ ਹੈ ਵੇ ਕਿ ਦੇਖੋ ਜਿਹੜਾ ਕੁਝ ਅੱਜ ਕੱਲ੍ਹ ਜਿਹੜਾ ਹੈਗਾ ਨੌਜਵਾਨ ਔਰ ਬੱਚੇ ਜਿਹੜੇ ਹੈਗੇ ਵੇ, ਯੁਵਾ ਪੀੜ੍ਹੀ, ਉਹ ਮੋਬਾਈਲ ਲੈਪਟਾਪ ਦੀ ਦੁਨੀਆ 'ਚ ਗਵਾਚ ਗਏ ਹੈਗੇ।
ਪਰ ਇੱਥੇ ਆ ਕੇ ਕਿਵੇਂ ਲੱਗ ਰਿਹਾ ਤੁਹਾਨੂੰ? ਤੁਸੀਂ ਨਸ਼ਾ ਵੀ ਕਿਹਾ ਕਿ ਨਸ਼ਾ ਬਹੁਤ ਮਾੜਾ ਹੈ। ਇੱਥੋਂ ਦੀ ਜਵਾਨੀ ਦੇਖੋ ਕਿਸ ਤਰੀਕੇ ਪੂਰਾ ਟਾਕਰਾ ਲੈ ਰਹੀ ਹੈ ਅੱਗੇ ਜਾਣ ਦੇ ਲਈ, ਆਪਣੇ ਹੱਕ ਦੇ ਲਈ। ਇੱਕ ਚੰਗੀ ਜਵਾਨੀ ਵੀ ਤਾਂ ਹੈ ਨਾ।
ਹਾਂਜੀ, ਕਿਉਂਕਿ ਲੇਕਿਨ ਮੈਂ ਤੁਹਾਨੂੰ ਇਹੋ ਕਹਿ ਰਿਹਾ ਨਾ ਕਿ ਕੁਝ ਪੰਜਾਬ ਵਿੱਚ ਨਸ਼ਾ ਹੈ ਔਰ ਕੁਝ ਵਧਾ ਚੜਾ ਕੇ ਉਹ ਦੱਸਿਆ ਜਾ ਰਿਹਾ ਹੈਗਾ ਤੇ ਉਹ
ਤੁਹਾਨੂੰ ਦੇਖ ਕੇ ਬਹੁਤ ਸੋਹਣਾ ਲੱਗ ਰਿਹਾ, ਤੁਹਾਡਾ ਸਾਈਕਲ, ਤੁਹਾਡੇ ਟਿੱਕਾ ਲੱਗਾ ਹੋਇਆ ਹੈਗਾ, ਤਿਰੰਗਾ ਨਾਲ ਰਾਮ ਜੀ ਦਾ ਝੰਡਾ, ਤੁਹਾਨੂੰ ਦੇਖ ਕੇ ਬਹੁਤ ਅੱਛਾ ਲੱਗ ਰਿਹਾ। ਉੱਪਰੋਂ ਤੁਸੀਂ ਇਹ ਵੀ ਕਹਿ ਰਹੇ ਹੋ ਕਿ ਹਾਂ, ਕਿਸਾਨਾਂ ਦੇ ਜਾਇਜ਼ ਮੰਗ ਮੰਨ ਲੈਣੀ ਚਾਹੀਦੀ ਹੈ। ਇੱਕ ਸਹੀ ਹਿੰਦੁਸਤਾਨੀ ਆ ਜਿਹੜਾ ਸਹੀ ਦੇਸ਼ ਨੂੰ, ਮੁਲਕ ਨੂੰ ਪਿਆਰ ਕਰਦਾ ਹੈਗਾ, ਉਹ ਆਪਣੇ ਲੋਕਾਂ ਨਾਲ ਪਿਆਰ ਕਰਦਾ।
ਕਿਉਂਕਿ ਦੇਖੋ, ਅਗਰ ਤੁਸੀਂ ਭਾਰਤੀ ਹੈਗੇ ਹੋ ਜਾਂ ਭਾਰਤੀ ਛੱਡੋ, ਅਗਰ ਇਨਸਾਨ ਹੈਗੇ ਹੋ, ਆਪਣੀ ਆਤਮਾ ਦੀ ਆਵਾਜ਼ ਸੁਣਦੇ ਹੈਗੇ ਹੋ, ਤੇ ਜਾਇਜ਼ ਗੱਲ ਨੂੰ ਜਾਇਜ਼ ਕਹਿਣ ਦਾ ਤੁਹਾਡੇ 'ਚ ਦਮ ਹੋਣਾ ਚਾਹੀਦਾ ਹੈਗਾ, ਬਸ। ਹਾਂਜੀ।
ਬਹੁਤ ਅੱਛਾ ਲੱਗਾ ਜੋ ਤੁਸੀਂ ਸੋਚ ਕੇ ਚੱਲੇ ਹੋ, ਜੋ ਤੁਹਾਡਾ ਏਮ ਹੈ ਜ਼ਰੂਰ ਪੂਰਾ ਹੋਵੇ, ਤੁਹਾਡੇ ਤੋਂ ਲੋਕ ਪ੍ਰਭਾਵਿਤ ਹੋਣ। ਬਾਲੀ ਸਾਹਿਬ, ਬਹੁਤ ਬਹੁਤ ਧੰਨਵਾਦ। ਰਿਟਾਇਰਡ ਅਫਸਰ ਨੇ ਆਪਣੀ ਇੱਕ ਵੱਖਰੀ ਯਾਤਰਾ ਤੇ ਰਿਟਾਇਰਮੈਂਟ ਤੋਂ ਬਾਅਦ ਕਹਿੰਦੇ ਵੀ ਜਿਹੜੀ ਜ਼ਿੰਦਗੀ ਹੈ ਇਹਨੂੰ ਚੰਗੇ ਲੇਖੇ ਲਾਣਾ ਹੈ ਤੇ ਬਹੁਤ ਅੱਛਾ ਆਪਣਾ ਤਹੱਈਆ ਕਰ ਰਹੇ ਨੇ। ਇਹਨਾਂ ਦਾ ਜਿਹੜਾ ਸੰਘਰਸ਼ ਹੈ, ਇਹਨਾਂ ਦੀ ਸੋਚ ਹੈ, ਇਹ ਕਾਫੀ ਲੋਕਾਂ ਤੱਕ ਪਹੁੰਚੇ, ਇਹੀ ਦੁਆ ਕਰਦੇ ਹਾਂ। ਆਪਣੇ ਸਹਿਯੋਗੀ ਰਵੀ ਸ਼ੰਕਰ ਦੇ ਨਾਲ ਕਰਨ ਸ਼ਰਮਾ, ਅੱਖਰ ਦੇ ਲਈ।